ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਖਨੌਰੀ ਬਾਰਡਰ ਤੇ ਪਹੁੰਚੇ ਆ, ਜਿੱਥੇ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਇੱਥੇ ਅੱਜ ਆਪਾਂ ਹਾਜ਼ਰੀ ਭਰਨ ਪਹੁੰਚੇ ਤੇ ਇੱਥੇ ਅੱਜ ਹੈਦਰਾਬਾਦ ਤੋਂ ਸਿੰਘ ਆਏ ਨੇ। ਆਪਾਂ ਉਹਨਾਂ ਨਾਲ ਤੁਹਾਡੀ ਮੁਲਾਕਾਤ ਕਰਾਉਣੀ ਹੈ ਤੇ ਆਪਾਂ ਵੀ ਵੇਖੋ ਵੀ ਆਪਾਂ ਘਰਾਂ 'ਚ ਬੈਠੇ ਆ, ਨੇੜੇ ਬੈਠੇ ਪੰਜਾਬ ਦੇ ਵਿੱਚ, ਇਹ ਇੰਨੀ ਵਾਟੋਂ ਚੱਲ ਕੇ ਦੂਰੋਂ ਸਿੰਘ ਇੱਥੇ ਹਾਜ਼ਰੀ ਭਰਨ ਆਏ ਆ। ਕਿਰਪਾ ਕਰੋ ਆਪਾਂ ਵੀ ਆਓ, ਵੱਧ ਤੋਂ ਵੱਧ ਹਾਜ਼ਰੀ ਭਰੀਏ ਤੇ ਸਰਕਾਰ ਤੇ ਦਬਾਅ ਪਾਇਆ ਜਾਵੇ ਜੋ ਭਾਈ ਜਗਜੀਤ ਸਿੰਘ ਡੱਲੇ ਵਰਗੇ ਹੀਰੇ ਨੂੰ ਆਪਾਂ ਬਚਾ ਸਕੀਏ।
ਹਾਂਜੀ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਖਾਲਸਾ ਜੀ, ਕਿਸ ਜਗ੍ਹਾ ਤੋਂ ਆਪਾਂ ਆਏ, ਕਿਹੜੇ ਪਾਸੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਹੜੇ ਬੰਦੇ ਹੈਗੇ ਹੈ, ਅਸੀਂ ਆਏ ਹਾਂ ਹੈਦਰਾਬਾਦ ਤੋਂ।
ਹਾਂਜੀ।
ਤੇ ਅਸੀਂ ਇੱਥੇ ਹਰ ਸਾਲ ਆਉਂਦੇ ਆ ਅੰਮ੍ਰਿਤਸਰ ਦਰਸ਼ਨ ਕਰਨ।
ਹਾਂਜੀ।
ਤੇ ਸਾਨੂੰ ਪਤਾ ਲੱਗਿਆ ਕਿ ਇੱਥੇ ਮੋਰਚੇ ਤੇ ਜਿਹੜਾ ਕਿਸਾਨ ਮੋਰਚਾ ਚੱਲਦਾ ਪਿਆ ਹੈ, ਉੱਥੇ ਡੱਲੇਵਾਲ ਸਾਹਿਬ ਜੀ, ਜਗਜੀਤ ਸਿੰਘ ਜੀ ਡੱਲੇਵਾਲ, ਉਹਨਾਂ ਉਹ ਮਰਨ ਵਰਤ ਤੇ ਬੈਠੇ ਹੈ। ਤੇ ਸਾਡਾ ਮਨ ਇੱਦਾਂ ਮੰਨਿਆ ਨਹੀਂ ਕਿ ਅਸੀਂ ਸੋਚਿਆ ਕਿ ਚਲੋ ਇੱਕ ਵਾਰੀ ਇੱਥੇ ਖਨੌਰੀ ਬਾਰਡਰ ਤੇ ਜਾ ਕੇ ਇੱਕ ਵਾਰੀ ਹਾਜ਼ਰੀ ਲਾ ਦਾਂਗੇ ਤੇ ਉਹਨਾਂ ਦੇ ਦਰਸ਼ਨ ਕਰਨਗੇ।
ਹਾਂਜੀ।
ਤੇ ਹਲੇ ਤਾਂ ਡਾਕਟਰ ਉਹਨਾਂ ਦੇ ਨਾਲ ਹੈਗੇ ਆ ਤੇ ਤੇ ਸਾਨੂੰ ਤਾਂ ਉਹਨਾਂ ਨੇ ਕਿਹਾ ਹੈ ਕਿ ਬਈ ਦਰਸ਼ਨ ਕਰਨੇ ਤਾਂ ਤੇ ਅੰਮ੍ਰਿਤ ਵੇਲੇ ਕਰੋ।
ਮੁਲਾਕਾਤ
ਤੇ ਅਸੀਂ ਕਿਹਾ ਚਲੋ ਕੋਈ ਨਹੀਂ, ਤੇ ਅਸੀਂ ਅੱਜ ਹਾਲੇ ਇੱਥੇ ਹੀ ਠਹਿਰ ਗਏ। ਤੇ ਸ- ਜਿਹੜੀ ਅਸੀਂ ਸੰਗਤ ਹੈਗੀ ਹੈ ਹੈਦਰਾਬਾਦ ਤੋਂ ਆਈ ਹੈ, ਤੇ ਅਸੀਂ ਸਾਰਿਆਂ ਸਾਰੇ ਸਾਰੇ ਹੈਦਰਾਬਾਦ, ਪੰਜਾਬ, ਹਜੂਰ ਸਾਹਿਬ, ਸਾਰੀ ਸੰਗਤ ਨੂੰ, ਜਿਹੜੇ ਨੌਜਵਾਨ ਜੱਥੇ ਹੈ ਨੌਜਵਾਨ ਜੱਥੇ ਹੈ ਤੇ ਮਾ- ਮਾ- ਮਾਤਾਵਾਂ, ਸਾਡੀ ਭੈਣਾਂ ਤੇ ਬਜ਼ੁਰਗ, ਸਾਰਿਆਂ ਨੂੰ ਬੇਨਤੀ ਹੈ ਕਿ ਬਈ ਤੁਸੀਂ ਵੱਧ ਤੋਂ ਵੱਧ, ਜਿੱਦਾਂ ਅਸੀਂ ਹੈਦਰਾਬਾਦ ਤੋਂ ਇੱਥੇ ਚੱਲ ਕੇ ਜ- ਤੁਰ ਕੇ ਅਸੀਂ ਆਏ ਹਾਂ, ਤੇ ਅ- ਸ- ਸ- ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇਹ ਮੋਰਚੇ ਤੇ ਆਓ।
ਹਾਂਜੀ। ਵੱਧ ਹ-
ਜਿਹੜਾ ਮ- ਕਿਸਾਨ ਮੋਰਚਾ ਹੈਗਾ ਹੈ, ਇਹ ਸਾਡੇ ਆਪਣੇ ਆਪਣਾ ਨਹੀਂ, ਇਹ ਸਾਰੀਆਂ ਸੰਗਤ ਜਿਹੜੇ ਵੀ ਪੰਜਾਬ ਦੀਆਂ, ਹੈਦਰਾਬਾਦ ਦੀਆਂ ਸੰਗਤ ਹੈਗੀਆਂ, ਕਿਸਾਨਾਂ ਜਿਹੜੇ ਸਾਰੇ
ਵੀ ਸਾਰੇ ਦੇਸ਼ ਦਾ ਹੀ ਹੈ ਜੀ।
ਹਾਂਜੀ, ਸਾਰੇ ਦੇਸ਼ ਦਾ, ਸਾਡਾ ਵੀ ਹੈ ਸਾਡੇ।
ਦੇਸ਼ ਦੇ ਬਾਹਰੋਂ ਬਾਹਰੋਂ ਜਿਹੜੇ ਬਾਹਰੋਂ ਰਹਿੰਦੇ ਹੈ ਤੇ ਜਿਹੜੇ ਹੈ ਇੰਡੀਆ 'ਚ ਰਹਿੰਦੇ ਹੈ ਤੇ ਪੰਜਾਬ 'ਚ ਰਹਿੰਦੇ ਹੈ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਇੱਥੇ ਆ ਕੇ ਹਾਜ਼ਰੀ ਲਾਉਣ ਤੇ ਜਿਹੜੇ ਡੱਲੇਵਾਲ ਜੀ ਸਾਹਿਬ, ਜਗਜੀਤ ਸਿੰਘ ਜੀ ਡੱਲੇਵਾਲ ਜੀ, ਉਹਨਾਂ ਦੇ ਉਹਨਾਂ ਉਹਨਾਂ ਦੇ ਉਹਨਾਂ ਦੇ ਦਰਸ਼ਨ ਵੀ ਕਰਨ ਤੇ ਮੋਰਚੇ ਤੇ ਰਹਿ ਕੇ ਵੱਧ ਤੋਂ ਵੱਧ ਜਿ- ਇਹ ਜਿਹੜਾ ਮੋਰਚਾ ਹੈ ਇਹਨੂੰ ਫਤਿਹ ਕਰਾਉਣਾ ਹੈ।
ਫਤ- ਹਾਂਜੀ।
ਤੇ ਸਾਰਿਆਂ ਤੋਂ ਬੇਨਤੀ ਹੈ ਫਿਰ ਤੋਂ ਕਿ ਵੱਧ ਤੋਂ ਵੱਧ ਸੰਗਤ ਆਉਣ ਤੇ ਇੱਥੇ ਹਾਜ਼ਰੀ ਲਾਉਣ।
ਵੀ ਵੱਧ ਬਾਬਾ ਜੀ, ਉੱਥੇ ਇੱਕ ਜਿਵੇਂ ਤੁਹਾਡੇ ਏਰੀਏ ਦੇ ਵਿੱਚ ਉੱਥੇ ਵੀ ਇਹਦਾ ਆਸੇ ਜਿਵੇਂ ਲੋਕ ਆਪਣੇ ਸਿੱਖ ਆ ਜਾਂ ਹੋਰ ਭੈਣ ਭੈਣ ਭਰਾ ਹੈਗੇ ਆ।
ਤੇ ਹਾਂਜੀ।
ਅਸੀਂ ਵੀ ਉੱਧਰ ਦੇਖਦੇ ਕਿ ਇੱਥੇ ਵੀ ਲਾਈਵ ਚੱਲਦਾ।
ਅੱਛਾ ਜੀ।
ਹਾਂਜੀ, ਤਾਂ ਇਸ ਲਈ ਅਸੀਂ ਵੀ ਜਾਂਦੇ ਪੰਜਾਬ ਨੂੰ, ਤੇ ਇੱਥੇ ਦੇਖਿਆ ਕਿ ਅਰੇ ਮੋਰਚਾ ਲੱਗਿਆ ਤੇ ਉਹਨੂੰ ਵੀ ਮਿਲਾਂਗੇ, ਤੇ ਉਹਨਾਂ ਸੁਬਾਹ ਦਾ ਟਾਈਮ ਦਿੱਤਾ ਉਹਨਾਂ ਨੇ, ਮਿਲਾਂਗੇ।
ਹਾਂਜੀ। ਹੂੰ, ਜਿਹੜੇ ਉੱਥੇ ਹੋਰ ਵੀ ਕਿਸਾਨ ਕਰਦੇ, ਕਿਸਾਨੀ ਕਰਦੇ ਆ, ਅਕਸਰ ਉਹਨਾਂ ਨੂੰ ਵੀ ਜਾਣਕਾਰੀ ਇਹਨਾਂ ਦੀ ਵੀ ਹੋਊਗੀ ਵੀ ਉੱਥੇ ਮੋਰਚਾ ਵੀ ਕਿਸ ਸੰਬੰਧ ਵਿੱਚ ਲੱਗਿਆ ਹੈ।
ਹਾਂਜੀ।
ਵੀ ਕੀ ਮਸਲਾ ਆਪਣੇ ਜਿਹੜੇ ਕਾਨੂੰਨਾਂ ਦਾ ਕੀ ਮਸਲਾ ਪਤਾ, ਜਾਣਕਾਰੀ ਤਾਂ ਹੋਊਗੀ ਵੀ ਕਿੰਨੇ ਘਾਤਕ ਲਈ ਆ ਆਪਣੇ ਲਈ।
ਸਾਰਿਆਂ ਨੂੰ ਸਾਰਿਆਂ ਨੂੰ ਸਾਰਾ ਜੀ ਕਾਨੂੰਨ ਦੀ ਸਾਰੀ ਜਾਣਕਾਰੀ ਹੈ, ਸਾਡੇ ਮੰਗ ਪੂਰੀ ਨਹੀਂ ਕਰਦੇ, ਇਸ ਇਸ ਲਈ ਸਾ- ਅਸੀਂ ਇੱਥੇ ਬੈਠੇ ਹਾਂ।
ਹਾਂ ਹਾਂ, ਵੀ ਕਿੰਨੀ ਘਾਤਕ ਇਹ ਜਿਹੜੇ ਕਾਨੂੰਨ ਆ ਰਹੇ ਆ, ਵੀ ਕਿੰਨੇ ਆਉਣ ਵਾਲੀਆਂ ਨਸਲਾਂ ਵੀ ਆਪਣੇ ਕਿੰਨਾ ਪ੍ਰਭਾਵ ਪੈ ਗਲਤ ਪੈ ਸਕਦਾ ਨਾ।
ਸਾਰੇ ਨਸਲਾਂ ਅੱਗੇ ਕਾਨੂੰਨ ਸਾਡਾ ਇਨਸਾਫ ਕਰੇ।
ਹਾਂ ਹਾਂਜੀ ਬਾਬਾ ਜੀ, ਆਪ ਕੀ ਕਹਿਣਾ ਚਾਹੁੰਦੇ ਸੀ?
ਹਾਂਜੀ।
ਅੱਛਾ ਭਾਈ, ਮੈਂ ਐਨ ਆਰ ਆਈ ਹਾਂ, ਕੈਨੇਡਾ ਤੋਂ ਆਇਆ, ਕੈਲਗਰੀ ਤੋਂ।
ਹਾਂਜੀ ਹਾਂਜੀ।
ਮੈਂ ਅਠਾਰਾਂ ਸਾਲ ਕੈਨੇਡਾ 'ਚ ਰਹਿ ਕੇ ਆਇਆ।
ਕੱਟ ਕਰ ਦੋ ਤੁਮ।
ਨਹੀਂ ਨਹੀਂ, ਦੱਸੋ।
ਚਲੋ ਬਾਬਾ ਜੀ।
ਹਾਂਜੀ, ਮੈਂ ਪਰਿਵਾਰ ਨੂੰ ਲੈ ਕੇ ਆਇਆ ਕੈਨੇਡਾ ਤੋਂ ਉਰੇ।
ਹਾਂਜੀ।
ਤੇ ਸਿਰਫ ਤਾਂ ਇਹੀ ਕਰਕੇ ਕਾਨੂੰਨ ਇਹ ਠੀਕ ਨਹੀਂ ਹੈਗੇ। ਅਹ ਮੇਰਾ ਮਤਲਬ ਅਸੀਂ ਕੈਨੇਡਾ ਤੋਂ ਆਏ ਹਾਂ ਵੀ ਅਸੀਂ ਕਹਿੰਦੇ ਹਾਂ ਵੀ ਤੁਸੀਂ ਇਹ ਕਾਨੂੰਨ ਵਾਪਸ ਲਓ ਤੇ ਅਸੀਂ ਠੀਕ ਰਹੀਏ, ਪਰ ਕੈਨੇਡਾ ਇਹ ਇਹ ਕਾਨੂੰਨ ਠੀਕ ਨਹੀਂ ਕਿ ਅਸੀਂ ਕੈਨੇਡਾ ਤੋਂ ਉਰੇ ਆਏ ਹਾਂ, ਇਹੀ ਕਹਿਣ ਵਾਸਤੇ ਆਏ ਹਾਂ।
ਹਾਜ਼ਰੀ ਭਰਨ ਆਏ ਤੇ ਜੀ।
ਮੋਦੀ ਸਾਹਿਬ ਨੂੰ ਹਾਜ਼ਰੀ ਭਰਨ ਆਏ ਹਾਂ, ਸਾਰਾ ਪਰਿਵਾਰ ਹੈ, ਬੱਚੇ ਅਸੀਂ ਵੀ।
ਤੇ ਕਿਹੜਾ ਪਿੰਡ ਆ ਆਪਣਾ, ਨਗਰ ਕਿਹੜਾ ਬਾਬਾ ਜੀ?
ਤੁਸੀਂ ਅਸੀਂ ਹੈਗੇ ਪਟਿਆਲੇ ਤੋਂ, ਭਾਦਸੋਂ ਆ, ਤੇ ਉੱਦਾਂ ਮੈਂ ਹੈਗਾ ਕੈਲਗਰੀ ਤੇ ਕੈਨੇਡਾ ਸਿਟੀ ਦੇ ਵਿੱਚ ਐਨ ਆਰ ਆਈ ਹਾਂ।
ਖਾਸੀ ਪਟਿਆਲਾ। ਅੱਛਾ ਜੀ। ਹਾਂਜੀ।
ਸਾਡਾ ਅਲਬਰਟਾ ਸਟੇਟ ਆ, ਉੱਥੇ ਮੈਂ ਅਠਾਰਾਂ ਸਾਲ ਰਿਹਾ। ਮੈਂ ਤੇ ਇਹੀ ਮੋਦੀ ਮੋਦੀ ਸਾਹਿਬ ਨੂੰ ਕਹਿਣਾ ਆ ਵੀ ਵੀਰ ਜੀ, ਵੀ ਸਾਡੇ ਤੇ ਇੰਨਾ ਤਸ਼ੱਦਦ ਨਾ ਕਰੋ, ਇਹ ਕਾਨੂੰਨ ਵਾਪਸ ਲੈ ਲਓ। ਓਕੇ ਬਾਈ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਸਾ ਵਾਹਿਗੁਰੂ ਜੀ
ਕੀ
ਜੀ ਕਾ
ਕੀ
ਫਤਿਹ।
ਖਾਲਸਾ, ਵਾਹਿਗੁਰੂ।
ਆਓ ਬਾਬਾ ਜੀ, ਠੀਕ ਹੈ।
ਹਾਂਜੀ, ਵਾਹਿ ਖਾਲਸਾ ਵਾਹਿ ਫਤਿਹ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਗੁਰੂ ਪਿਆਰੋ, ਸੁਣਿਆ ਹੋਣਾ ਬਾਈ ਜੀ, ਬਜ਼ੁਰਗ ਐਨ ਆਰ ਆਈ ਤੋਂ ਸਾਰੇ ਪਰਿਵਾਰ ਨੂੰ ਲੈ ਕੇ ਆਇਆ ਤੇ ਗੁਰੂ ਪਿਆਰਿਆਂ ਨੇ ਵੀ ਸੁਣ ਲਏ ਵਿਚਾਰ। ਆਪਾਂ ਵੀ ਇੰਨੀ ਵਾਰ ਹਾਜ਼ਰੀ ਭਰਨ ਆਏ ਵੀ ਆਪਾਂ ਵੀ ਆਓ, ਹਾਜ਼ਰੀ ਭਰੀਏ ਤੇ ਇੱਥੇ ਮੋਰਚਾ ਫਤਿਹ ਕਰ ਸਕੇ, ਭਾਈ ਡੱਲੇ ਸਾਹਿਬ ਨੂੰ ਵੀ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।